ਦੋਸਤੋ, ਕਿੱਦਾਂ ਸਾਰੇ? Moose wala ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਪਨੀਰੀ ਵਾਲੀ ਜਗ੍ਹਾ ਨੂੰ ਲੈ ਕੇ ਬਹੁਤ ਖਾਸ ਵੀਡੀਓ ਆ। ਜਿਹੜੇ ਕਿਸਾਨ ਭਰਾ ਜਗ੍ਹਾ ਦਾ ਚੋਣ ਕਰਨ ਵੇਲੇ ਦਿੱਕਤ ਦਾ ਸਾਹਮਣਾ ਕਰਦੇ ਆ ਵੀ ਕਿੰਨੀ ਜਗ੍ਹਾ 'ਚ ਕਿੰਨਾ ਬੀਜ ਪਊਗਾ ਜਾਂ ਜਗ੍ਹਾ ਦੀ ਮਿਣਤੀ ਕਿਵੇਂ ਕਰੀਏ, ਕਰਮਾਂ ਨਾਲ ਜਾਂ ਫੁੱਟਾਂ ਨਾਲ। ਜਿਵੇਂ ਹੁਣ ਸਾਰਿਆਂ ਨੂੰ ਪਤਾ ਹੀ ਹੈ, ਯੂਨੀਵਰਸਿਟੀ ਜਿਹੜਾ ਰਿਕਮੈਂਡ ਕਰਦੀ ਆ 2.5 ਕਿੱਲੋ ਬੀਜ ਮਰਲੇ ਦਾ ਰਿਕਮੈਂਡ ਕਰਦੀ ਆ, ਠੀਕ ਆ। ਤੇ ਤੁਹਾਨੂੰ ਸਾਰਾ ਜੱਟੂ ਭਾਸ਼ਾ ਦਾ ਸੌਖਾ ਜਿਹਾ ਤਰੀਕਾ ਦੱਸਦਾ ਇੱਕ ਮੈਂ, ਤੇ ਕਾਪੀ ਪੈਨ ਲੈ ਕੇ ਨੋਟ ਕਰ ਲਓ। ਮਿਣ ਚਾਹੇ ਕਰਮਾਂ ਨਾਲ ਲਿਓ, ਚਾਹੇ ਫੁੱਟਾਂ ਨਾਲ ਲਿਓ, ਤੁਹਾਨੂੰ ਪਨੀਰੀ ਲਾਉਣਾ ਆਸਾਨ ਹੋ ਜਾਊਗਾ ਤੇ ਨਾ ਤਾਂ ਪਨੀਰੀ ਜ਼ਿਆਦਾ ਬਿਰਲੀ ਹੋਊਗੀ ਤੇ ਨਾ ਬਾਹਲੀ ਜ਼ਿਆਦਾ ਸੰਘਣੀ ਹੋਊਗੀ। ਪਹਿਲੀ ਗੱਲ ਕਰਦੇ ਹਾਂ ਮਰਲਾ। ਇੱਕ ਮਰਲੇ ਵਿੱਚ 272 ਫੁੱਟ ਹੁੰਦੇ ਆ। ਜੇ ਆਪਾਂ ਮੰਨ ਲਓ 10 ਕਿੱਲੋ ਬੀਜ ਲੈਂਦੇ ਹਾਂ, 2.5 ਕਿੱਲੋ ਮਰਲੇ ਦੇ ਬੀਜ ਦੇ ਹਿਸਾਬ ਨਾਲ 4 ਮਰਲੇ ਬਣਦੇ ਆ, ਤੇ 4 ਮਰਲੇ ਦੀ ਜਿਹੜੀ ਜਗ੍ਹਾ ਬਣਦੀ ਆ ਉਹ 1000 ਫੁੱਟ ਤੋਂ ਉੱਪਰ ਬਣਦੀ ਹੈ, 1088 ਫੁੱਟ। ਤੇ ਥੋੜ੍ਹਾ ਬਹੁਤਾ ਵੱਧ ਘੱਟ ਜਿਹੜਾ ਸਿੱਧਾ ਜਿਹਾ ਹਿਸਾਬ ਰੱਖਣਾ ਤੁਸੀਂ, 10 ਕਿੱਲੋ ਬੀਜ ਨੂੰ 100 ਨਾਲ ਗੁਣਾ ਕਰ ਲਓ, 1000 ਫੁੱਟ ਕਰ ਲਓ ਸਿੱਧਾ, ਠੀਕ ਆ। ਜਿਵੇਂ 1000 ਫੁੱਟ 'ਚ 10 ਕਿੱਲੋ ਬੀਜ ਪਊਗਾ, 10 ਕਿੱਲੋ ਬੀਜ 2 ਕਿੱਲਿਆਂ ਦਾ ਹੋ ਗਿਆ। ਬੀਜ ਦੇ ਹਿਸਾਬ ਨਾਲ ਹੀ ਲਾ ਲਓ ਤੁਸੀਂ, ਜੇ ਵੱਧ ਪਾਉਣਾ ਤਾਂ ਉਨਾ ਕੁ ਤੁਸੀਂ ਥਾਂ ਵਧਾ ਲਓਗੇ। ਤੇ ਜਿਹੜੀ ਹੁਣ ਆਪਾਂ ਮਰਲੇ ਦੀ ਗੱਲ ਕੀਤੀ ਸੀ 272 ਦੇ ਹਿਸਾਬ ਨਾਲ, ਇਹ ਤੁਹਾਨੂੰ ਸਿੱਧਾ ਹਿਸਾਬ ਪਰ ਲਾਤਾ, ਥੋੜ੍ਹਾ ਥੋੜ੍ਹਾ ਜਿਹਾ ਫਰਕ ਆ ਮਾੜਾ ਮੋਟਾ, ਇੰਨਾ ਕੁ ਤਾਂ ਕੋਈ ਚੱਕਰ ਨਹੀਂ ਹੈਗਾ। ਸੌਖਾ ਜਿਹਾ ਤਰੀਕਾ ਦੱਸਦਾ, 10 ਗੁਣਾ 100 1000 ਫੁੱਟ ਹੋ ਗਿਆ, 1000 ਸਕੁਅਰ ਫੁੱਟ ਬਣ ਗਿਆ 10 ਕਿੱਲੋ ਬੀਜ ਦਾ। ਇਹਨੂੰ ਤੁਸੀਂ ਵੰਡੋਗੇ ਕਿਵੇਂ? ਜਿਵੇਂ ਇੱਕ ਪਾਸੇ ਕਿਆਰੀ ਕਰ ਲਓ 20 ਫੁੱਟ ਦੀ ਤੇ ਦੂਜੇ ਪਾਸੇ ਕਰ ਲਓ 50 ਦੀ, ਜਿਹੜਾ 1000 ਹੋ ਗਿਆ ਸਿੱਧਾ। ਜੇ ਤੁਸੀਂ 20 ਕਿੱਲੋ ਬੀਜ ਪਾਉਣਾ ਤਾਂ ਉਹਨੂੰ 100 ਨਾਲ ਕਰੋਗੇ ਸਿੱਧਾ 2000 ਸਕੁਅਰ ਫੁੱਟ ਆ ਗਿਆ, ਉਹਨੂੰ ਵੰਡ ਲਓ 2000 ਸਕੁਅਰ ਫੁੱਟ ਨੂੰ। ਉਹਨੂੰ ਚਾਹੇ ਕਰਮਾਂ ਨਾਲ ਵੰਡ ਲਓ, ਚਾਹੇ ਐਵੇਂ ਵੰਡ ਲਓ, ਬਸ ਉਹਦਾ ਜਿਹੜਾ ਸਿੱਧਾ ਫਾਰਮੂਲਾ ਗਾ 2.5 ਕਿੱਲੋ ਬੀਜ ਮਰਲੇ ਦਾ, ਤੇ ਤੁਹਾਨੂੰ ਸੌਖਾ ਹੋ ਜਾਊਗਾ ਬੀਜ ਪਾਉਣਾ। ਬਸ ਉਵੇਂ ਉਹਨੂੰ ਵੰਡ ਲਿਆ ਕਰੋ। 30 ਕਿੱਲੋ ਬੀਜ ਸਿੱਟਣਾ, ਉਹਨੂੰ ਮੰਨ ਲਓ 100 ਨਾਲ ਉਹਨੂੰ ਗੁਣਾ ਕਰ ਲਓ, 3000 ਸਕੁਅਰ ਫੁੱਟ, 3000 ਸਕੁਅਰ ਫੁੱਟ ਨੂੰ ਵੰਡ ਲਓ ਜਿਵੇਂ ਜਿਵੇਂ ਤੁਸੀਂ ਕਿਆਰੀ ਕਰਨੀ, ਚਾਹੇ ਫੁੱਟਾਂ 'ਚ ਵੰਡ ਲਓ, ਚਾਹੇ ਕਰਮਾਂ 'ਚ ਮੰਨ ਲਓ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਅੱਗੇ ਕਰ ਦਿਓ ਸ਼ੇਅਰ, ਤਾਂ ਕਿ ਬੀਜ ਸਿੱਟਣ ਵੇਲੇ ਆਪਾਂ ਬਾਹਲਾ ਜ਼ਿਆਦਾ ਸੰਘਣਾ ਜਾਂ ਬਾਹਲਾ ਜ਼ਿਆਦਾ ਬਿਰਲਾ ਨਾ ਸਿੱਟ ਲਈਏ। ਬਸ ਇਹ ਗੱਲ ਧਿਆਨ 'ਚ ਰੱਖੋ, ਜਿੰਨੇ ਕਿੱਲੋ ਬੀਜ ਆ ਉਹਨੂੰ 100 ਨਾਲ ਗੁਣਾ ਕਰ ਲਓ, ਓਨੇ ਫੁੱਟ ਥਾਂ ਨੂੰ ਵੰਡ ਲਓ ਤੁਸੀਂ, ਠੀਕ ਆ। ਜੇ 25 ਨੂੰ ਵੰਡਣਾ, 30 ਨੂੰ ਵੰਡਣਾ, 3000 ਨੂੰ ਵੰਡਣਾ ਜਾਂ 1000 ਫੁੱਟ ਨੂੰ ਵੰਡਣਾ, 1000 ਫੁੱਟ ਤਾਂ ਸਿੱਧੇ, ਜਿਵੇਂ ਆਪਣਾ ਆਹ ਕਿਆਰੀ ਹੈਗੀ, ਐਸ ਲੋਟ 20 ਹੈਗੀ, ਇਹ ਐਸ ਲੋਟ 50 ਹੈਗਾ, 50 ਗੁਣਾ 20 1000 ਸਕੁਅਰ ਫੁੱਟ ਹੋ ਗਿਆ, ਠੀਕ ਹੈ। ਜੇ ਇੱਧਰ ਵੱਧ ਜਾਂਦੀ, ਉੱਧਰ ਥੋੜ੍ਹੀ ਘੱਟ ਜਾਂਦੀ, ਠੀਕ ਆ। ਧੰਨਵਾਦ ਸਾਰਿਆਂ ਦਾ, ਵੀਡੀਓ ਕਰ ਦਿਓ ਸ਼ੇਅਰ।